ਪੁਲਿਸ ਦੀ ਗ੍ਰਿਫਤ 'ਚ ਮੂੰਹ ਲੁਕੋਈ ਹੌਲੀ-ਹੌਲੀ ਤੁਰੇ ਆਉਂਦੇ ਇਹਨਾਂ ਮੁੰਡਿਆਂ ਨੇ ਰਾਤੋਂ ਰਾਤ ਅਮੀਰ ਬਣਨ ਦੇ ਚੱਕਰ 'ਚ ਨਾ ਸਿਰਫ ਇੱਕ ਅਜਿਹੀ ਮਨਘੜਤ ਕਹਾਣੀ ਬਣਾਈ, ਸਗੋਂ ਪੁਲਿਸ ਨੂੰ ਗੁੰਮਰਾਹ ਕਰਨ ਲਈ ਇੱਕ ਝੂਠੀ ਸੂਚਨਾ ਵੀ ਦਿੱਤੀ। ਪਰ ਪੁਲਿਸ ਨੂੰ ਇਹਨਾਂ ਦੇ ਬਦਲੇ ਹੋਏ ਬਿਆਨਾਂ ਤੋਂ ਸ਼ੱਕ ਹੋਇਆ ਤਾਂ ਪੁਲਿਸ ਅਫਸਰਾਂ ਨੇ ਜਦੋਂ ਇਹਨਾਂ ਤੋਂ ਸਖਤਾਈ ਦੇ ਨਾਲ ਪੁੱਛਗਿੱਛ ਕੀਤੀ ਤਾਂ ਇਹਨਾਂ ਮੁੰਡਿਆਂ ਨੇ ਪੁਲਿਸ ਦੀ ਡਾਂਗ ਤੋਂ ਡਰਦੇ ਹੋਏ ਨਾ ਸਿਰਫ ਆਪਣਾ ਮੂੰਹ ਖੋਲ੍ਹਿਆ, ਬਲਕਿ ਫਾਈਨੈਂਸ ਕੰਪਨੀ ਦੇ ਗੋਲ ਕੀਤੇ ਹੋਏ ਪੈਸੇ ਵੀ ਜੇਬਾਂ ਚੋਂ ਬਾਹਰ ਕੱਢ ਦਿੱਤੇ। ਤੇ ਹੁਣ ਜੋ ਕਿ ਟੇਬਲ ਤੇ ਰੱਖੇ ਹੋਏ ਪੈਸੇ ਤੁਹਾਨੂੰ ਨਜ਼ਰ ਆ ਰਹੇ ਨੇ, ਉਹ ਇਹਨਾਂ ਮੁੰਡਿਆਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਅੱਗੇ ਸੁਣੋ ਪੁਲਿਸ ਅਧਿਕਾਰੀ ਦੇ ਜ਼ੁਬਾਨੀ ਕਿਵੇਂ ਇਸ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ।
ਜੀ, ਸਾਨੂੰ ਇੱਕ ਕੱਲ੍ਹ ਕਾਲ ਆਈ ਸੀ, ਉਹਦੇ ਵਿੱਚ ਕੰਪਨੀ ਸੀ ਐਸ ਕੇ ਇੱਥੇ ਫਾਈਨਾਂਸ ਕੰਪਨੀ, ਉਹਨਾਂ ਦੇ ਮੈਨੇਜਰ ਨੇ ਕਾਲ ਕੀਤੀ ਸੀ ਕਿ ਸਾਡੇ ਇੱਥੇ ਨਾ ਅ, ਖੋਹ ਹੋ ਗਈ ਹੈ ਸਾਡੇ ਇੱਕ ਮੁਲਾਜ਼ਮ ਨਾਲ ਜੀ। ਅਸੀਂ ਕੱਲ੍ਹ ਵੈਰੀਫਾਈ ਕੀਤਾ ਸੀ ਤੇ ਅੱਜ ਵੀ ਅਸੀਂ ਉਹ ਵੈਰੀਫਾਈ ਕੀਤਾ ਵਾ। ਉਹਦੇ ਅ, ਬਿਆਨਾਂ ਦੇ ਉੱਤੇ, ਮੈਨੇਜਰ ਦੇ ਬਿਆਨਾਂ ਦੇ ਆਪਾਂ ਪਰਚਾ ਦਰਜ ਕਰਤਾ ਸੀ, ਜਿਹਦੇ 'ਚ ਉਹਨਾਂ ਨੇ ਅਸੀਂ ਦੋ ਲੱਖ ਤਿੰਨ ਹਜ਼ਾਰ ਦੀ, ਉਹਨਾਂ ਦਾ ਸੁਰਜੀਤ ਸਿੰਘ ਇੱਕ ਹੈਗਾ ਵਾ EMPLOYEE ਹੈ, ਪੁੱਤਰ ਬਲਬੀਰ ਸਿੰਘ ਵਾਸੀ ਨੂਰਪੁਰ ਚੱਠੇ ਦਾ, ਤੇ ਉਹ ਮਸੀਹਾਂ ਤੋਂ ਲੈ ਕੇ ਆਇਆ ਸੀ ਦੋ ਲੱਖ ਤਿੰਨ ਦੋ ਲੱਖ ਤਿੰਨ ਹਜ਼ਾਰ ਦੀ ਪੇਮੈਂਟ। ਉਹ ਆਉਂਦੇ ਆਉਂਦੇ ਉਹਦੇ ਕੋਲ ਕਿਸੇ ਚਾਰ ਨੌਜਵਾਨਾਂ ਨੇ ਦੋ ਮੋਟਰਸਾਈਕਲ ਤੇ ਆਏ ਸੀ, ਉਹ ਖੋਹ ਕੇ ਲੈ ਗਏ ਸੀ। ਜਿਸ ਸੰਬੰਧੀ ਅਸੀਂ ਪਰਚਾ ਦਰਜ ਕਰਕੇ ਇਹਦੀ ਤਫਤੀਸ਼ ਜਾਰੀ ਕੀਤੀ। ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਜਿਹੜਾ ਬਲਬੀਰ ਸਿੰਘ ਹੈ, ਅ, ਸੁਰਜੀਤ ਸਿੰਘ ਜਿਹੜਾ ਸੀ, ਇਹਨੇ ਮਤਲਬ ਆਪੇ ਹੀ ਇੱਕ ਸਾਜ਼ਿਸ਼ ਰਚ ਕੇ ਆਪਣੇ ਦੋਸਤ ਸੈਮ ਦੇ ਨਾਲ, ਜਿਹੜਾ ਆਦਮਪੁਰ ਦਾ ਰਹਿਣ ਵਾਲਾ, ਤੇ ਉਹ ਜਿਹੜੀ ਹੈ ਰਕਮ ਜਿਹੜੀ ਹੈ ਉਹ ਖੁਰਦ-ਬੁਰਦ ਕਰ ਦਿੱਤੀ ਸੀ। ਉਹਦੇ ਸੰਬੰਧ 'ਚ ਅਸੀਂ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਨਾਲ ਸੈਮ ਦੇ ਵੀ ਗ੍ਰਿਫਤਾਰੀ ਪਾ ਲਈ ਹੈ, ਸੁਰਜੀਤ ਦੀ ਵੀ। ਇਹਨਾਂ ਕੋਲ ਜਿਹੜਾ ਇੱਕ ਲੱਖ ਬਾਨਵੇਂ ਹਜ਼ਾਰ ਰੁਪਈਆ ਰਿਕਵਰ ਹੋ ਗਿਆ, ਬਾਕੀ ਇਹਨਾਂ ਨੇ ਕੁਛ ਖਰਚ ਲਏ ਸੀ ਪੈਸੇ।
ਤੇ ਸਰ, ਇਹਨਾਂ ਨੇ ਜਿਹੜੀ ਇਹ ਸਕੀਮ ਬਣਾਈ ਸੀ, ਇਹ ਕਿਸ ਤਰ੍ਹਾਂ ਬਣਾ ਲਈ ਇਹਨਾਂ ਨੇ?
ਇਹਨਾਂ ਨੇ ਦੋਨੋਂ ਜਿਹੜੇ ਅ, ਦੋਸਤ ਸੀ ਦੋਨੋਂ, ਪਹਿਲਾਂ ਇਹ ਇੱਕ ਲੁੱਟਸ ਕੰਪਨੀ ਸੀ, ਫਾਈਨਾਂਸ ਕੰਪਨੀ jalandhar, ਉੱਥੇ ਨੌਕਰੀ ਕਰਦੇ ਸੀ। ਹੁਣ ਜਿਹੜਾ ਸੁਰਜੀਤ ਸਿੰਘ ਆ, ਨੌਕਰੀ ਕਰ ਰਿਹਾ ਇੱਥੇ ਐਸ ਕੇ ਫਾਈਨਾਂਸ ਵਿੱਚ, ਦੂਸਰਾ ਅ, ਜਿਹੜਾ ਸੈਮ ਹੈ ਵਿਹਲਾ ਸੀ। ਇਹਨਾਂ ਨੇ ਇਸੇ ਕਰਕੇ ਕਿ ਪੇਮੈਂਟ ਜ਼ਿਆਦਾ ਆਉਣੀ ਹੈ ਤੇ ਚਲੋ ਇਹਦੇ ਕਰਕੇ ਆਪਾਂ ਇਹਨੂੰ ਅ, ਲੋਕਾਂ ਨੂੰ ਦੱਸੀਏ ਕਿ ਖੋਹ ਕੇ ਲੈ ਗਏ ਹੈ। ਕੰਪਨੀ ਇਹੀ ਸਮਝੇ ਕਿ ਪੈਸੇ ਖੋਹ ਕੇ ਲੈ ਗਿਆ, ਪਰ ਅਸੀਂ ਇਹਨਾਂ ਨੇ ਪੈਸੇ ਆਪਣੇ ਕੋਲ ਰੱਖ ਲਏ ਸੀ।
ਤੇ ਸ਼ੱਕ ਕਿੱਦਾਂ ਪਈ ਤੁਹਾਨੂੰ ਕਿ ਹਾਂ ਵੀ ਇਹਨਾਂ ਨੇ ਜਿਹੜਾ ਇਹ ਅਹ, ਤੁਹਾਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ?
ਜਦੋਂ ਸੁਰਜੀਤ ਸਿੰਘ ਨੂੰ ਅਸੀਂ ਵਕੂਏ ਬਾਰੇ ਪੁੱਛਿਆ, ਜਦੋਂ ਮੌਕੇ ਤੇ ਗਏ ਹੈ, ਵਾਰ-ਵਾਰ ਉਹ ਵਕੂਆ ਚੇਂਜ ਕਰ ਰਿਹਾ ਸੀ, ਵਾਰ-ਵਾਰ ਉਹ ਆਪਣੇ ਬਿਆਨ ਬਦਲ ਰਿਹਾ ਸੀ। ਜਿਸ ਜਗ੍ਹਾ ਤੇ ਕਹਿ ਰਿਹਾ ਸੀ ਕਿ ਮੇਰੇ ਮਗਰ ਬੰਦੇ ਲੱਗੇ ਆ, ਉਹ ਜਗ੍ਹਾ ਤੋਂ ਅੱਗੇ ਜਾ ਕੇ ਦੇਖਿਆ ਤਾਂ ਉਹ ਜਗ੍ਹਾ ਤੇ ਮੋਟਰ ਸੀ, ਅੱਗੇ ਰਸਤਾ ਬੰਦ ਸੀ। ਫਿਰ ਇੱਕ ਉੱਥੇ ਲਾਗੇ ਕੰਡਾ ਸੀ, ਕੰਡੇ ਤੇ ਵੀਡੀਓ ਦੇਖੀ ਸੀ, ਜਿਸ ਤਰ੍ਹਾਂ ਕਹਿ ਰਿਹਾ ਸੀ ਚਾਰ ਨੌਜਵਾਨ ਮੇਰੇ ਕੋਲ ਖੋਹ ਕੇ ਲੈ ਗਏ ਹੈ, ਪਰ ਉਸ ਵੀਡੀਓ ਦੇ ਵਿੱਚ ਚਾਰੇ ਨੌਜਵਾਨ ਕੋਈ ਨਹੀਂ ਆਇਆ ਸੀ। ਇਹ ਸਿਰਫ ਆਪ ਆ ਰਿਹਾ ਸੀ ਵੀਡੀਓ ਦੇ ਵਿੱਚ, ਨਾਲ ਇੱਕ ਮੁੰਡਾ ਸੀ ਤੇ ਉਹ ਵੱਖਰੇ ਮੋਟਰਸਾਈਕਲ ਤੇ ਸੀ, ਜਿਸ ਤੋਂ ਸਾਨੂੰ ਸ਼ੱਕ ਪਿਆ, ਕਿਉਂਕਿ ਉਸ ਦੇ ਵਿੱਚ ਇਹਦੀ ਸ਼ਰਟ ਵੀ ਜਿਹੜੀ ਉਹ ਪਾਟੀ ਆ ਗਈ ਸੀ ਵੀਡੀਓ ਦੇ ਵਿੱਚ, ਜਿਸ ਤੋਂ ਸਾਨੂੰ ਸ਼ੱਕ ਪਿਆ ਕਿ ਇਹ ਜਿਹੜਾ ਵੈ ਝੂਠ ਬੋਲ ਰਿਹਾ ਹੈ। ਤੇ ਸਖਤੀ ਨਾਲ ਜਦੋਂ ਪੁੱਛਗਿੱਛ ਕੀਤੀ ਤਾਂ ਉਹਦੇ ਇਹਨੇ ਦੱਸਤਾ ਕਿ ਮੈਂ ਇਹ ਵਾਰਦਾਤ ਆਪ ਖੁਦ ਕੀਤੀ।
ਤੇ ਸਰ, ਰਿਕਵਰੀ ਕਿੱਥੋਂ ਹੋਈ ਇਹਨਾਂ ਦੀ?
ਰਿਕਵਰੀ ਹੈ, ਮੁੰਡਾ ਆਦਮਪੁਰ ਦਾ ਜਿਹੜਾ, ਉਹ ਪੈਸੇ ਲੈ ਗਿਆ ਸੀ। ਉਹ ਅੱਜ ਇਹਨਾਂ ਨੇ ਦੋਨਾਂ ਨੇ ਪੈਸੇ ਵੰਡਣੇ ਸੀ ਤੇ ਆ ਰਿਹਾ ਸੀ ਉੱਥੇ, ਫਿਰ ਗ੍ਰਿਫਤਾਰ ਕਰ ਲਿਆ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਅੱਗੇ ਤਫਤੀਸ਼ ਜਾਰੀ ਹੈ ਜੀ, ਹੋਰ ਵੀ ਦੇਖ ਰਹੇ ਹਾਂ ਜੀ ਇਹਨਾਂ ਦੇ ਵਿੱਚ ਕੋਈ ਇਹਨਾਂ ਨੇ ਕੋਈ ਪਹਿਲਾਂ ਵਾਰਦਾਤ ਕੀਤੀ ਜਾਂ ਇਹਨਾਂ ਨੇ ਕੋਈ ਹੋਰ ਵੀ ਕੰਮ ਕੀਤਾ, ਤਫਤੀਸ਼ ਜਾਰੀ ਹੈ ਜੀ।
ਸਮਝੋ ਕ੍ਰਾਈਮ ਦਾ ਕੋਈ ਰਿਪੋਰਟ ਹੈਗੀ ਇਹਨਾਂ ਦੀ ਕੋਈ ਪਹਿਲਾਂ ਕ੍ਰਿਮੀਨਲ ਰਿਪੋਰਟ?
ਚੈੱਕ ਕਰ ਰਹੇ ਹਾਂ ਸਰ ਉਹਦੇ ਬਾਰੇ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੁਲਜ਼ਮਾਂ ਤੋਂ ਇੱਕ ਲੱਖ ਬਾਨਵੇਂ ਹਜ਼ਾਰ ਰੁਪਏ ਸਣੇ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਗਿਆ ਅਤੇ ਇਹਨਾਂ ਮੁਲਜ਼ਮਾਂ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।